ਸਾਡੇ ਮੁਲਕ ਦੇ ਸਿਆਸਤਦਾਨਾਂ ਨੇ, ਰਾਜ ਕਰ ਰਹੇ ਨੇ, ਇਹਨੂੰ ਅਮਲੀ ਤੌਰ ਤੇ ਆਪਣੀ ਨਹੀਂ ਬਣਾਇਆ। ਕੋਈ ਲਾਹਾ ਵੀ ਚਲੋ ਪੈਸੇ ਆਉਂਦੇ ਨੇ ਸੈਂਟਰ ਤੋਂ, ਸੈਂਟਰ ਤੋਂ ਪੈਸੇ ਆਉਂਦੇ ਨੇ, ਸੈਂਟਰ ਕੋਲ ਜਾਂਦੇ ਕਿੱਥੋਂ ਦੇ?
ਜੀ
ਰਾਜਾਂ 'ਚ ਹੀ ਜਾਂਦੇ ਨੇ, ਦੇਣੇ ਹੁੰਦੇ ਆ ਸੈਂਟਰ ਨੇ।
ਜੀ।
60-40 ਦੀ ਰੇਸ਼ੋ, ਕੋਈ ਕਿਵੇਂ ਜਿਹਾ ਜਿਹਾ ਮਰਜ਼ੀ ਤੁਸੀਂ ਸਿਸਟਮ ਬਣਾਓ।
ਹੂੰ
ਇਹ ਮਸਲੇ ਇਹਨਾਂ ਨੇ ਉਧਰ ਨੂੰ ਅੱਗੇ ਨਹੀਂ ਤੋਰੇ। ਫਿਰ ਇਸ ਗੱਲ ਤੇ 84 ਤੋਂ ਬਾਅਦ ਇਹ ਹਾਰ ਗਏ, ਖਾੜਕੂ ਲਹਿਰ ਤੋਂ ਬਾਅਦ ਮਾਨਸਿਕ ਤੌਰ ਤੇ ਹਾਰ ਮੰਨ ਗਏ।
ਹੂੰ।
ਕੋਸ਼ਿਸ਼ ਕੀਤੀ ਸਮਝੌਤਾ
84 ਤੋਂ ਜਿਹੜਾ 84 ਤੋਂ ਬਾਅਦ ਇਹਨਾਂ ਨੇ ਕਲੇਮ ਛੱਡਿਆ, ਜਿਵੇਂ ਤੁਸੀਂ ਕਿਹਾ ਵੀ 84 ਤੋਂ ਪਹਿਲਾਂ ਤਾਂ ਚਲੋ ਫਿਰ ਵੀ ਆਵਾਜ਼ ਉੱਠਦੀ ਸੀ, 84 ਤੋਂ ਬਾਅਦ ਇਹਨਾਂ ਨੇ ਬਿਲਕੁਲ ਕਲੇਮ ਛੱਡਤਾ। ਕੀ ਇਹਨਾਂ ਦੀ ਗਲਤੀ ਸੀ, ਡਰ ਗਏ ਸੀ ਜਾਂ ਮਿਲ ਗਏ ਸੀ ਨਾਲ?
ਇਹਨਾਂ ਨੇ ਫੈਡਰਲਿਜ਼ਮ ਛੱਡਤਾ। ਨਹੀਂ ਨਹੀਂ ਨਹੀਂ, ਖਾਲਿਸਤਾਨ ਦਾ ਉਭਾਰ ਆ ਗਿਆ ਜਦੋਂ, ਇਹਨਾਂ ਦੀ ਗੱਲ ਆ ਜਿਹੜੀ ਪਿੱਛੇ ਪੈ ਗਈ। ਕਿੰਨਾ ਚਿਰ ਤੱਕ ਖਾਲਿਸਤਾਨ, ਚਾਹੇ ਉਹ ਕੋਈ ਕਿਸੇ ਪ੍ਰਵਾਨਿਤ ਸੰਸਥਾ ਵੱਲੋਂ, ਸਰਬੱਤ ਖਾਲਸਾ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਤਖਤ ਸਾਹਿਬਾਨਾਂ ਵੱਲੋਂ ਨਹੀਂ ਸੀ ਉਹਦਾ ਐਲਾਨ ਹੋਇਆ। ਇੱਕ ਪੰਜ ਮੈਂਬਰੀ ਕਮੇਟੀ ਸੀ, ਉਹਨੂੰ ਕੰਮ ਹੋਰ ਦਿੱਤਾ ਸੀ, ਐਲਾਨ ਉਹ ਖਾਲਿਸਤਾਨ ਦਾ ਕਰਕੇ ਤੁਰ ਗਈ। ਮੁੜ ਕੇ ਸਾਰਾ ਚੱਕਰ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਸਮਝੌਤਾ ਪ੍ਰਸਤ ਸਿਆਸਤ ਆ ਗਈ। ਜਿਹੜੀਆਂ ਮੰਗਾਂ ਖਾਤਰ ਧਰਮ ਯੁੱਧ ਮੋਰਚਾ ਲੜਿਆ, ਉਹਨਾਂ ਤੇ ਗੋਲਮਾਲ ਕਰਤਾ। ਫਿਰ ਖਾੜਕੂ ਲਹਿਰ ਚੱਲੀ ਬਹੁਤ ਪੰਜਾਬ ਦਾ। ਉਸ ਤੋਂ ਬਾਅਦ ਬਾਦਲ ਸਾਹਿਬ ਨੇ ਆਤਮ ਸਮਰਪਣ ਵਾਲੀ ਸਿਆਸਤ ਬਿਨਾਂ ਸ਼ਰਤ ਹਮਾਇਤ ਵਾਲੀ ਕਰ ਲਈ। ਮੁੱਦੇ ਹੀ ਛੱਡ ਤੇ ਜਿਵੇਂ ਹੁੰਦੇ ਨਹੀਂ ਵੀ ਰਾਜ ਕਰੋ ਆਪਦੀ, ਜਿਵੇਂ ਸੱਤਾ 'ਚ ਜਾਇਆ ਜਾ ਸਕਦਾ ਉਸ ਤਰ੍ਹਾਂ ਕਰੋ। ਇਸੇ ਕਰਕੇ ਯੂਨੀਵਰਸਿਟੀ ਵਾਲਾ ਮਾਮਲਾ ਲਟਕਿਆ ਹੁਣ।